ਮੰਗਾਂ ਨੂੰ ਲੈ ਕੇ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਸੰਘਰਸ਼ ਕਮੇਟੀ Sangrur ਵੱਲੋਂ ਸੀਵਰੇਜ ਬੋਰਡ ਦਾ ਜੋ ਦਫ਼ਤਰ ਹੈ ਉਸ ਨੂੰ ਲੋਕ ਲਗਾ ਕੇ ਬੰਦ ਕਰ ਦਿੱਤਾ ਗਿਆ ਹੈ। ਇਹਨਾਂ ਦੀਆਂ ਕੁਝ ਮੰਗਾਂ ਨੇ ਜੋ ਕਿ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀਆਂ ਮੰਗਾਂ ਲਮਕ ਰਹੀਆਂ ਹਨ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸੀਵਰੇਜ ਬੋਰਡ ਦਫ਼ਤਰ ਦੇ ਅੰਦਰ ਹੀ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ ਤੇ ਇੱਕ ਗੇਟ ਦੇ ਉੱਪਰ ਬੈਨਰ ਵੀ ਲਗਾਇਆ ਹੈ। ਦੋ ਗੇਟ ਹਨ ਸੀਵਰੇਜ ਬੋਰਡ ਦੇ, ਦੋਨਾਂ ਨੂੰ ਹੀ ਬੰਦ ਕਰ ਦਿੱਤਾ ਗਿਆ ਹੈ। ਜੋ ਇਹਨਾਂ ਦੇ ਅਧਿਕਾਰੀ ਹਨ ਉਹ ਵੀ ਇਸ ਦਫ਼ਤਰ ਦੇ ਵਿੱਚ ਹੀ ਹਨ। ਸੀਵਰੇਜ ਬੋਰਡ ਦੇ ਜੋ ਐਕਸਨ ਹਨ ਉਹ ਵੀ ਅੰਦਰ ਹੀ ਹਨ। ਤਾਂ ਇਹਨਾਂ ਨੇ ਕਿਹਾ ਹੈ ਕਿ ਜੇ ਸਾਡੀਆਂ ਮੰਗਾਂ ਇਹ ਮੰਨ ਲੈਂਦੇ ਨੇ, ਸਾਨੂੰ ਕੋਈ ਲਿਖਤੀ ਦਿੰਦੇ ਨੇ, ਤਾਂ ਜ਼ਰੂਰ ਅਸੀਂ ਇਹ ਜੋ ਲੋਕ ਹੈ ਖੋਲ੍ਹ ਦੇਵਾਂਗੇ। ਤੁਸੀਂ ਤਸਵੀਰਾਂ ਵਿੱਚ ਵੇਖੋ ਕਿ ਇੱਕ ਅਪਾਹਿਜ ਹੈ ਜੋ ਵਿਚਾਰਾ, ਉਹ ਵੀ ਇੱਥੇ ਆਪਣਾ ਧਰਨਾ ਲਗਾਈ ਬੈਠਾ ਹੈ, ਕੁਰਸੀ ਦੇ ਉੱਪਰ ਬੈਠਾ ਹੈ। ਉਹਦੇ ਹੱਥ ਵਿੱਚ ਦਵਾਈਆਂ ਹਨ ਜਿਨ੍ਹਾਂ ਦਾ ਕਿ ਇਲਾਜ ਉਹ ਪ੍ਰਾਈਵੇਟ ਹਸਪੀਟਲਾਂ 'ਚ ਕਰਵਾ ਰਿਹਾ, ਲੇਕਿਨ ਮਹਿਕਮੇ ਵੱਲੋਂ ਜਾਂ ਉਸ ਕੰਪਨੀ ਵੱਲੋਂ ਇਹਨਾਂ ਦੀ ਕੋਈ ਵੀ ਮਦਦ ਨਹੀਂ ਕੀਤੀ ਜਾ ਰਹੀ। ਸਾਡੇ ਨਾਲ ਬਾਈ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆਪਣਾ?
ਸੋਨੂ ਹੈ ਜੀ।
ਸੋਨੂ ਜੀ, ਕੀ ਮੰਗਾਂ ਨੇ ਆਪਣੀਆਂ? ਤੁਸੀਂ ਬੈਠੇ ਹੋ ਰਹੇ, ਦਵਾਈਆਂ ਹੱਥ 'ਚ ਨੇ, ਕੀ ਕਾਰਨ ਹੈ ਕਿ ਇਲਾਜ ਨਹੀਂ ਕਰਵਾ ਪਾ ਰਹੇ?
ਜੀ ਮੇਰੀ 2-2.5 ਮਹੀਨੇ ਹੋ ਗਏ ਮੈਨੂੰ ਘਰੇ ਬਿਠਾ ਰੱਖਾ ਜੀ, ਹਟਾਇਆ ਹੈ ਕੰਪਨੀ ਨੇ। ਬਾਕੀ ਮੇਰੀ ਦਵਾਈਆਂ ਚੱਲ ਰਹੀ ਹੈ। ਇਹ ਜਿਹੜੀ बीमारी लगी है इधर से ही लगी है कंपनी में से।
ਪਹਿਲਾਂ ਤੁਸੀਂ ਬਿਲਕੁਲ ਠੀਕ ਸੀਗੇ?
बिल्कुल ठीक थी, 25 साल हो गए मुझे काम करते।
ਅੱਛਾ ਜੀ।
हाँ जी।
ਫਿਰ ਕੀ ਕਾਰਨ ਹੋਇਆ ਸੀ ਤੁਹਾਨੂੰ ਤੁਹਾਡੀ ਇਹ ਇਹੀ ਹਾਲਤ ਹੋਈ ਹੈ?
इधर ही हुआ है जी, और किधर होना था बीमार तो इधर ही टीबी की शिकायत थी जी।
ਕੋਈ ਬੀਮਾ ਵਗੈਰਾ ਇਹਨਾਂ ਵੱਲੋਂ, ਕੋਈ ਇੰਸ਼ੋਰੈਂਸ, ਕੋਈ ਤੁਹਾਡਾ ਇਲਾਜ?
कुछ नहीं है जी।
ਕੁਛ ਨਹੀਂ ਕਰਾਇਆ ਗਿਆ। 25 ਸਾਲ ਬਾਈ ਨੇ ਕੰਮ ਕੀਤਾ, ਲੇਕਿਨ ਜਦੋਂ ਮਾੜਾ ਟਾਈਮ ਆਇਆ ਤਾਂ ਕੰਪਨੀ ਜਾਂ ਮਹਿਕਮੇ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ, ਜਿਸ ਕਾਰਨ ਵੀ ਇਹ ਧਰਨਾ ਹੈ ਜੋ ਲੱਗਿਆ ਹੋਇਆ ਹੈ। ਬਾਈ ਜੀ, ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮੇਲਾ ਸਿੰਘ ਪੁੰਨਾਵਾਲ, ਮੈਂ ਕਲਾਸ 4 ਯੂਨੀਅਨ ਦਾ ਜ਼ਿਲ੍ਹੇ ਦਾ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਹਾਂ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਆਮ ਆਦਮੀ ਪਾਰਟੀ ਨੇ ਨਾ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕਰਿਆ ਸੀਗਾ ਆਮ ਲੋਕਾਂ ਦੇ ਨਾਲ ਵੀ ਕੱਚੇ ਨੂੰ ਪੱਕਾ ਕਰ ਦਿੱਤਾ ਜਾਵੇਗਾ, ਬੈਨਰ ਵੀ ਲੱਗ ਰਹੇ ਨੇ, ਲੇਕਿਨ ਫਿਰ ਵੀ ਧਰਨਾ ਲਗਾਉਣਾ ਪਿਆ ਤੁਹਾਨੂੰ।
ਹਾਂਜੀ ਹਾਂ, ਇਹ ਜਿਹੜਾ ਹੈ ਅੱਜ ਸਾਨੂੰ ਜਿਹੜਾ ਧਰਨਾ ਲਾਉਣਾ ਪਿਆ ਇੱਥੇ ਸੀਵਰੇਜ ਬੋਰਡ ਦੇ, ਇਹ ਅਸੀਂ ਪਿਛਲੇ ਅਪ੍ਰੈਲ 2023 ਦੇ ਵਿੱਚ ਅਸੀਂ ਕੁਝ ਮੰਗਾਂ ਇਹਨਾਂ ਨੂੰ ਲਿਖਤੀ ਤੌਰ 'ਤੇ ਦਿੱਤੀਆਂ ਸੀ, ਜਿਹਦੇ ਵਿੱਚ ਗੌਰਮੈਂਟ ਦੇ ਕਾਨੂੰਨ ਹੈ ਵੀ ਹਰ ਇੱਕ ਵਰਕਰ ਹੈ ਜਿਹੜਾ ਉਹਨੂੰ 7 ਤਰੀਕ ਨੂੰ ਤਨਖਾਹ ਦਿੱਤੀ ਜਾਵੇ, ਚਾਹੇ ਆਊਟਸੋਰਸਿੰਗ 'ਤੇ ਹੈ ਚਾਹੇ ਉਹ ਰੈਗੂਲਰ ਹੈ। ਅਤੇ ਬਾਕੀ ਜਿਹੜੇ ਆ ਸਾਡੀਆਂ ਕਟੌਤੀਆਂ ਨੇ ਜਾਂ ਸਾਡਾ ਗੌਰਮੈਂਟ ਨੇ ਪਿਛਲੀਆਂ ਗੌਰਮੈਂਟਾਂ ਨੇ ਕਰੋਨਾ ਵੇਲੇ 416 ਰੁਪਈਏ ਦਾ ਵਾਧਾ ਕੀਤਾ ਸੀਗਾ, ਉਹਦਾ ਏਰੀਅਰ ਹੈ। ਹੋਰ ਹੈ ਸਾਡੇ ਬੋਨਸ, ਜਿਹੜੀ 8-9 ਮੰਗਾਂ ਸਾਡੀਆਂ ਜਿਹੜੀਆਂ ਹੈਗੀਆਂ ਅਸੀਂ ਲਿਖਤੀ ਤੌਰ 'ਤੇ ਦਿੱਤੀਆਂ ਤੀਆਂ। ਇਹ ਜੋ ਸੀਵਰੇਜ ਦੇ ਵਿੱਚ ਸੀਵਰੇਜ ਮੈਨ ਅਤੇ ਵਾਟਰ ਸਪਲਾਈ ਦੇ ਵਿੱਚ ਜਿਹੜੇ ਟਿਊਬਵੈੱਲ ਆਪਰੇਟਰ ਇਹ ਸਾਡੇ ਕੋਲੇ ਕੰਮ ਕਰ ਰਹੇ ਆ ਜਿਹੜੇ ਇਸ ਮਹਿਕਮੇ ਦੇ ਵਿੱਚ, ਇਹ ਤਕਰੀਬਨ 20-20, 25-25 ਸਾਲ ਤੋਂ ਕੰਮ ਕਰ ਰਹੇ ਆ। ਜਿਹੜੀ ਕੰਪਨੀ ਹੈ ਇਹ 2016 ਦੇ ਵਿੱਚ ਇੱਥੇ ਆਈ ਹੈ। 2016 ਤੋਂ ਬਾਅਦ ਇਹ ਕੰਪਨੀ ਨੂੰ ਇਹਨਾਂ ਦੇ ਹਵਾਲੇ ਕਰਤਾ। ਉਸੇ ਜਦੋਂ ਤੋਂ ਇਹ ਕੰਪਨੀ ਆਈ ਆ ਉਦੋਂ ਤੋਂ ਹੀ ਇਹ ਸਿਸਟਮ ਸਾਰਾ ਵਿਗੜ ਗਿਆ।
ਹੁਣ ਕੀ ਆ ਵੀ ਹੁਣ ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰੀ ਤੀ ਵੀ ਸਾਨੂੰ ਭਾਈ ਸਮੇਂ ਸਿਰ ਤਨਖਾਹ ਦੇ ਦਿਆ ਕਰੋ। ਇਹਨਾਂ ਦੀ ਕਟੌਤੀ ਹੈ ਜਿਹੜੀ ਪਿਛਲੇ ਸਮੇਂ ਦੇ ਵਿੱਚ ਤੁਸੀਂ ਗਲਤ ਢੰਗ ਨਾਲ ਕਰੀ ਹੈ, ਉਹ ਵਾਪਸ ਕਰ ਦਿਓ ਅਤੇ ਬਾਕੀ ਜਿਹੜਾ ਇਹਨਾਂ ਦਾ ਬਣਦਾ ਬੋਨਸ ਹੈ ਉਹ ਦੇ ਦਿਓ। ਮਤਲਬ ਜਿੰਨੀਆਂ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਦੇ ਵਿੱਚ ਸਾਡੀਆਂ ਪਿਛਲੇ ਸਮੇਂ ਦੇ ਵਿੱਚ ਘੱਟ ਤੋਂ ਘੱਟ 9-10 ਮੀਟਿੰਗਾਂ ਹੋ ਗਈਆਂ। ਮੀਟਿੰਗਾਂ ਦੇ ਵਿੱਚ ਐਕਸ਼ਨ ਸਾਹਿਬ ਵੀ ਬਹਿੰਦੇ ਆ, SDO ਸਾਹਿਬਾਨ ਵੀ ਬਹਿੰਦੇ ਆ ਅਤੇ ਕੰਪਨੀ ਵਾਲੇ ਵੀ ਬਹਿੰਦੇ ਆ। ਜਦੋਂ ਮੀਟਿੰਗ ਦੇ ਵਿੱਚ ਬਹਿੰਦੇ ਆ ਤਾਂ ਸਾਰੀਆਂ ਚੀਜ਼ਾਂ ਇਹ ਮੰਨ ਜਾਂਦੇ ਨੇ, ਮੰਗਾਂ ਤੁਹਾਡੀਆਂ ਬਿਲਕੁਲ ਜਾਇਜ਼ ਨੇ ਅਤੇ ਅਸੀਂ ਲਾਗੂ ਕਰ ਦਿਆਂਗੇ। ਕਰਨੀਆਂ ਕਰਾਉਣੀਆਂ ਕਿਹਨਾਂ ਨੇ? ਜਦੋਂ ਅਸੀਂ ਉੱਠ ਕੇ ਚਲੇ ਗਏ, ਪਨਾਲਾ ਉੱਥੇ ਦਾ ਉੱਥੇ ਹੀ। ਉਹਦੇ ਵਿੱਚ ਪ੍ਰਸ਼ਾਸਨ ਵੀ ਪਿਛਲੀ ਵਾਰ ਪਿਆ। ਇੱਥੇ SHO ਸਾਹਿਬ ਆਏ, ਉਹਨਾਂ ਨੇ ਸਾਨੂੰ SSP D ਨਾਲ ਮਿਲਾਇਆ, ਉਹਨਾਂ ਨੇ ਸਾਨੂੰ SDM ਨਾਲ ਮਿਲਾਇਆ। ਉਹਦੇ ਵਿੱਚ ਵੀ ਇਹਨਾਂ ਨੂੰ ਸਾਰੇ ਅਧਿਕਾਰੀਆਂ ਨੂੰ SDM ਸਾਹਿਬ ਨੇ ਬੁਲਾ ਕੇ ਮੀਟਿੰਗ ਕਰਾਈ। ਉਹਦੇ ਵਿੱਚ ਕੰਪਨੀ ਵਾਲੇ ਵੀ ਸੀ। ਉਹਦੇ ਵਿੱਚ ਬਾਕਾਇਦਾ SDM ਸਾਹਿਬ ਨਾਲ ਤੁਸੀਂ ਪੁੱਛ ਸਕਦੇ ਹੋ ਜਾ ਕੇ। ਉਹਦੇ ਵਿੱਚ ਇਹ ਸਾਰਾ ਕੁਛ ਮੰਨੇ ਆ ਵੀ ਅਸੀਂ ਲਿਖਤੀ ਤੌਰ 'ਤੇ ਅਸੀਂ ਦੇਵਾਂਗੇ ਵੀ 7 ਤਰੀਕ ਨੂੰ ਤਨਖਾਹ ਮਿਲ ਪੈ ਜਾਇਆ ਕਰੂਗੀ, ਤੁਹਾਡੇ ਪਿਛਲੇ ਬਕਾਏ ਉਹ ਵੀ ਦੇਵਾਂਗੇ, ਸਾਰਾ ਕੁਛ ਇਹ ਮੰਨੇ। ਪਰ ਇੱਕ ਵੀ ਮੰਗ ਆ ਉਹਦੇ ਵਿੱਚੋਂ ਅਸੀਂ ਅੱਜ ਇਹ ਗੱਲ ਕਹੀ ਤੀ ਵੀ ਸਾਨੂੰ ਇੱਕ ਮੰਗ ਦੱਸ ਦਿਓ ਜਿਹੜੀ ਸਾਡੀ ਤੁਸੀਂ ਮੰਗ ਮੰਨੀ ਹੈ ਅਤੇ ਅਸੀਂ ਉੱਠ ਕੇ ਵਗ ਜਾਂਗੇ, ਤੁਹਾਡੀ ਗੱਲ ਮੰਨ ਲਾਂਗੇ। ਕੋਈ ਇਹਨਾਂ ਕੋਲੇ ਜਵਾਬ ਨਹੀਂ। ਜਿਹੜੀ ਕੰਪਨੀ ਬੰਬੇ ਦੀ ਕੰਪਨੀ ਪਤਾ ਨਹੀਂ ਕਿੱਥੋਂ ਪੰਜਾਬ 'ਚ ਲਿਆ ਕੇ ਇੱਥੇ ਸਾਡੇ ਸਿਰ 'ਤੇ ਬਹਾਤੀ ਅਤੇ ਜਿਹਨੇ ਅੰਨੀ ਲੁੱਟ ਮਚਾਈ ਹੋਈ ਹੈ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਇਹਦੇ ਨਾਲ ਸਾਨੂੰ ਇਸ ਗੱਲ ਦੀ ਵੀ ਸ਼ੰਕਾ ਹੈ, ਜਿਹੜੀ ਅਫਸਰਸ਼ਾਹੀ ਆ ਉਹ ਵੀ ਮਿਲੀ ਹੋਈ ਹੈ, ਤਾਂ ਕਿ ਸਾਡਾ ਕੋਈ ਹੱਲ ਇਸ ਕਰਕੇ ਨਹੀਂ ਹੋ ਰਿਹਾ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਕੰਪਨੀਆਂ ਤੋਂ ਖਹਿੜਾ ਛੁਡਾ ਦਿਓ, ਠੇਕੇਦਾਰੀ ਸਿਸਟਮ ਤੋਂ ਖਹਿੜਾ ਛੁਡਾ ਦਿਓ ਸਾਡਾ, ਤਾਂ ਕਿ ਜਿਹੜੀ ਲੁੱਟ ਉੱਧਰੋਂ ਸਰਕਾਰ ਦੀ ਵੀ ਹੋ ਰਹੀ ਹੈ ਅਤੇ ਉੱਧਰੋਂ ਵਰਕਰਾਂ ਦੀ ਵੀ ਹੋ ਰਹੀ ਹੈ, ਇਹ ਦੋਨੇ ਚੀਜ਼ਾਂ ਬਚ ਜਾਣ। ਤੁਹਾਡਾ ਖਜ਼ਾਨੇ ਦੇ ਵਿੱਚ ਜਿਹੜਾ ਇਹਨਾਂ ਨੂੰ ਵੀ ਤੁਸੀਂ ਲੱਖਾਂ ਰੁਪਈਆ ਜਿਹੜਾ ਕਮਿਸ਼ਨ ਦੇ ਰਹੇ ਹੋ ਤੁਹਾਡਾ, ਉਹ ਵੀ ਬਚ ਸਕਦਾ ਅਤੇ ਇਹਨਾਂ ਲੋਕਾਂ ਦਾ ਭਲਾ ਵੀ ਹੋ ਸਕਦਾ ਜਿਹੜਾ ਨੂੰ ਤੁਸੀਂ ਇੱਕ ਲੰਮੇ ਲੰਮੇ ਸਮੇਂ ਤੋਂ ਲਮਕਾ ਕੇ ਰੱਖਦੇ ਹੋ। ਇਹ ਅਸੀਂ ਬੇਨਤੀ ਕਰਦੇ ਹਾਂ। ਹੁਣ ਉਹ ਕਹਿੰਦੇ ਵੀ ਅਸੀਂ 43,000 ਕਰਤਾ ਜੀ। ਰੋਜ਼ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ 43,000, ਮੈਂ ਕਹਿੰਦਾ ਵੀ ਇੱਕ ਵੀ ਗਿਣਾ ਦੇਣ ਵੀ ਜੇ ਕੋਈ ਰੈਗੂਲਰ ਕਰਿਆ ਹੋਵੇ। ਉਹ ਜਿਹੜੀਆਂ ਪਾਲਿਸੀਆਂ ਬਣਾਈਆਂ ਨੇ ਉੱਕਾ ਪੁੱਕਾ ਤਨਖਾਹ ਦੀਆਂ ਨੇਗੀਆਂ। ਕਿਸੇ ਨੂੰ ਦੇ ਤਾਂ 15,000 ਦੇ ਦਿਓ ਜੀ, ਇਹਨੂੰ 18,000 ਦੇ ਦਿਓ ਜੀ, ਪਰ ਕੋਈ ਰੈਗੂਲਰ SIR ਉਹਦੇ ਵਿੱਚ ਕਿਤੇ ਵੀ ਲਾਗੂ ਨਹੀਂ ਹੈਗੀ। ਜਾਂ ਕਾਨੂੰਨੀ ਤੌਰ 'ਤੇ ਅਸੀਂ ਕਹਿੰਦਾ ਵੀ ਜਦੋਂ ਰਿਟਾਇਰ ਹੋਊਗਾ ਜਾਂ ਉਹਨੂੰ ਕੋਈ ਗਰੈਜੂਟੀ ਮਿਲੂ ਜਾਂ ਉਹਨੂੰ ਕੋਈ ਚੀਜ਼ ਮਿਲੂ, ਕੁਛ ਨਹੀਂ ਹੈ ਕੋਈ ਰੈਗੂਲਰ। ਇੱਕ ਨਾਂ ਦਾ ਰੈਗੂਲਰ ਕਰਤਾ, ਕੋਈ ਰੈਗੂਲਰ ਨਹੀਂ ਹੈਗਾ। ਇਹੀ ਜਿਹੀ ਪਾਲਿਸੀ ਬਣਾ ਕੇ ਇਹਨਾਂ ਨੇ ਲਿਆ ਕੇ ਸਾਡੇ ਸਿਰ 'ਤੇ ਬਹਾਤੀ। ਊਂ ਹੀ ਮਤਲਬ ਵੱਡੇ ਵੱਡੇ ਬੋਰਡ ਲਾਤੇ, ਆਹ ਲਾਤਾ, ਇਹ ਕੁਛ ਕਰੀ ਜਾਂਦੇ ਆ। ਉਹੀ ਪੈਸਾ ਜਿਹੜਾ ਇੰਨਾ ਕੁਛ ਖਰਚਦੇ ਆ, ਇਹਨਾਂ ਗਰੀਬ ਆਦਮੀਆਂ ਵਾਸਤੇ ਖਰਚ ਦੇਣ ਤਾਂ ਅਸੀਂ ਕਹਿ ਦਾਂਗੇ ਵੀ ਧੰਨਵਾਦ ਕਰਦੇ ਹਾਂ। ਬੜੀਆਂ ਉਮੀਦਾਂ ਦੇ ਨਾਲ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ 92 ਸੀਟਾਂ ਲੈ ਕੇ ਦਿੱਤੀਆਂ। ਉਹਦੇ ਵਿੱਚ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿਹੜਾ ਹੈਗਾ, ਉਹ ਮੁਲਾਜ਼ਮਾਂ ਦਾ, ਜਿਹੜਾ ਇਹਨਾਂ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਤੋਂ ਅੱਕੇ ਹੋਇਆਂ ਨੇ ਇਹਨਾਂ ਨੂੰ ਕੁਰਸੀ 'ਤੇ ਬਹਾਇਆ। ਪਰ ਅੱਜ ਇੱਕ ਵੀ ਮੀਟਿੰਗ ਮੁਲਾਜ਼ਮਾਂ ਦੇ ਨਾਲ ਮੁਨਾਸਬ ਨਹੀਂ ਸਮਝੀ ਮੁੱਖ ਮੰਤਰੀ ਨੇ ਵੀ ਅਸੀਂ ਮੀਟਿੰਗ ਇੱਕ ਕਰਕੇ ਇਹਨਾਂ ਦਾ ਕੋਈ ਮਸਲਾ ਹੱਲ ਕਰ ਦਈਏ। ਤੇ ਬਾਕੀ ਜਿਹੜਾ ਗੱਲਾਂ ਤਾਂ ਬਹੁਤ ਸਾਰੀਆਂ ਕਰਨ ਵਾਲੀਆਂ ਨੇਗੀਆਂ, ਪਰ ਅੱਜ ਜਿਹੜਾ ਸਾਡਾ ਮਨ ਇੱਥੇ ਬਹਿ ਕੇ ਦੁਖੀ ਹੈ ਵੀ ਸਾਨੂੰ ਐਡਾ ਵੱਡਾ ਜਿਹੜਾ ਸਟੈਪ ਚੱਕਣਾ ਪੈ ਗਿਆ। ਪਰ ਸਾਨੂੰ 1 ਘੰਟੇ ਤੋਂ ਵੱਧ ਹੋ ਗਿਆ ਇੱਥੇ ਬੈਠਿਆਂ ਨੂੰ, ਪਰ ਮੈਂ ਐਡੇ ਮਾੜੇ ਅਧਿਕਾਰੀ ਤੇ ਕੰਪਨੀ ਵਾਲੇ ਨਹੀਂ ਦੇਖੇ ਵੀ ਜਿਨ੍ਹਾਂ ਨੇ ਆ ਕੇ ਕਹਿਤਾ ਵੀ ਆ ਜਾਓ ਯਾਰ, ਤਨਖਾਹ ਦੀ ਕੀ ਗੱਲ ਆ, ਆਪਾਂ ਪਾਉਣੇ ਆਗੇ, ਅਸੀਂ ਲਿਖ ਕੇ ਦਿੰਦੇ ਹਾਂ ਤੁਹਾਨੂੰ, ਤਨਖਾਹ ਪਾਉਣੇ ਆ, ਤੁਸੀਂ ਕਿਉਂ ਬੈਠੇ ਹੋ ਇੱਥੇ?
ਸਿਰਫ ਲਿਖਤੀ ਹੀ ਮੰਗ ਰਹੇ ਨੇ ਕਿ ਸਾਡੀ ਤਨਖਾਹ ਦੇ ਦਿੱਤੀ ਜਾਵੇ, ਲੇਕਿਨ ਅਧਿਕਾਰੀਆਂ ਵੱਲੋਂ ਜਾਂ ਕੰਪਨੀ ਦੇ ਅਧਿਕਾਰੀਆਂ ਵੱਲੋਂ ਕੋਈ ਵੀ ਗੱਲਬਾਤ ਨਹੀਂ ਕੀਤੀ ਜਾ ਰਹੀ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਸੀਵਰੇਜ ਬੋਰਡ ਦੇ ਐਕਸੀਅਨ ਹੋ ਗਏ ਜਾਂ ਜਿੰਨੇ ਵੀ ਉਹਨਾਂ ਦੇ ਮੁਲਾਜ਼ਮ ਨੇ, ਤੁਹਾਡੇ ਵੱਲੋਂ ਉਹਨਾਂ ਨੂੰ ਬੰਧਕ ਬਣਾਇਆ ਗਿਆ ਜੀ ਇੱਥੇ?
ਮੈਂ Chamkaur Singh Mehla, convener Punjab Water Supply and Sewerage Board ਸੰਘਰਸ਼ ਕਮੇਟੀ Sangrur. ਅੱਜ ਜਿਹੜਾ ਅਸੀਂ ਬਿਲਕੁਲ ਅੱਕ ਕੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਤਨਖਾਹ ਦਾ ਮਸਲਾ, ਸਾਡੇ ਆਊਟਸੋਰਸਿੰਗ ਦੇ ਮੁਲਾਜ਼ਮਾਂ ਦੇ ਤਨਖਾਹ ਦਾ ਮਸਲੇ ਦੀ ਗੱਲ ਚੱਲਦੀ ਹੈ, ਤਾਂ ਇੰਨੀ ਢੀਠ ਕੰਪਨੀ, ਅਧਿਕਾਰੀ ਵੀ ਢੀਠ ਹੈ, ਕੋਈ ਚੂੰ ਨਹੀਂ ਕਰਦਾ। 25-25 ਤਰੀਕ ਹੋ ਜਾਂਦੀ ਹੈ, 28-28, 30-30 ਤਰੀਕ ਹੋ ਜਾਂਦੀ ਹੈ। ਜਦੋਂ ਧਰਨਾ ਲੱਗ ਜਾਂਦਾ ਹੈ ਤਾਂ ਐਕਟਿਵ ਹੋ ਜਾਂਦੇ ਆ, ਉਸ ਤੋਂ ਬਾਅਦ ਫੇਰ ਸੌਂ ਜਾਂਦੇ ਆ।
ਸਰ, ਅੱਜ ਬੰਦੇ ਹੀ ਬਣਾਏ ਹੋਏ ਨੇ, ਲੋਕ ਲਗਾ ਰੱਖਿਆ ਦਫ਼ਤਰ ਦੇ ਵਿੱਚ, ਕਿ ਉਹ ਐਕਸੀਅਨ ਸਾਹਿਬ ਦੇ ਨਾਲ ਉਹਨਾਂ ਦਾ ਸਟਾਫ ਵੀ ਹੈ, ਜੋ ਕੰਪਨੀ ਹੈ, ਕਿ ਉਹਨਾਂ ਦੇ ਨਾਲ ਵੀ ਮੁਲਾਜ਼ਮ ਵੀ ਨਾਲ ਨੇ ਅੰਦਰ?
ਅੱਜ ਦੀ ਜਿਹੜੀ 4 ਵਜੇ ਦੀ ਮੀਟਿੰਗ ਸੀ, ਮੀਟਿੰਗ ਦੇ ਵਿੱਚ ਕੰਪਨੀ ਨੂੰ ਬੁਲਾਇਆ ਗਿਆ ਐਕਸੀਅਨ ਸਾਹਿਬ ਦੇ ਵੱਲੋਂ, ਸਾਡੇ ਐਸਡੀਓ ਸਾਹਿਬ ਵੀ ਹੈਗੇ ਸੀ ਮੀਟਿੰਗ 'ਚ। ਐਕਸੀਅਨ ਸਾਹਿਬ ਉਹਨਾਂ ਨੂੰ, ਕੰਪਨੀ ਨੂੰ ਪੁੱਛਦੇ ਰਹੇ ਵੀ ਦੱਸੋ ਭਾਈ, ਤੁਸੀਂ ਆਹ ਤਨਖਾਹ ਵਾਲੇ ਮਾਮਲੇ 'ਤੇ ਮੈਂ ਤੁਹਾਨੂੰ ਫੰਡ ਦਿੱਤੇ, ਵੀ ਕਿਉਂ ਨਹੀਂ ਪਾਉਂਦੇ? ਤਾਂ ਉਹ ਬਿਲਕੁਲ ਚੁੱਪ ਵੱਟੀ ਰੱਖੀ ਹੈ, ਤਾਂ ਉਹਦਾ ਕੋਈ ਵੀ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦਿੰਦਾ। ਮਤਲਬ ਇਸ ਗੱਲ ਤੋਂ ਸਾਡੇ ਆਗੂਆਂ ਦੇ ਵਿੱਚ, ਸਾਡੀ ਜਥੇਬੰਦੀਆਂ ਦੇ ਵਿੱਚ ਰੋਸ ਫੈਲ ਗਿਆ ਵੀ ਜਿੰਨੀ ਦੇਰ ਤੱਕ
ਅੱਛਾ, ਐਕਸੀਅਨ ਸਾਹਿਬ ਕਹਿ ਰਹੇ ਨੇ ਕਿ ਫੰਡ ਪਾਤਾ, ਕਿ ਤਨਖਾਹ ਦਿਓ, ਲੇਕਿਨ ਫਿਰ ਵੀ ਨਹੀਂ ਦੇ ਰਹੇ।
ਫੇਰ ਵੀ ਨਹੀਂ ਦੇ ਰਹੇ ਬਿਲਕੁਲ। ਇਹ ਕੰਪਨੀ ਤਾਂ ਇੱਥੇ ਤੱਕ ਗਰਕੀ ਹੋਈ ਹੈ। ਸਾਡੇ ਜਿਹੜੇ 8-8, 9-9 ਹਜ਼ਾਰ ਰੁਪਏ ਤੇ ਸੀਵਰਮੈਨ ਸਾਡੇ ਕੰਮ ਕਰਦੇ ਆ, ਉਹ ਜਦੋਂ ਗੰਦੇ ਪਾਣੀ 'ਚ ਹੱਥ ਪਾਉਂਦੇ ਆ, ਸਫਾਈਆਂ ਕਰਦੇ ਆ, ਤਾਂ ਉਹਨਾਂ ਨੂੰ ਸਾਬਣ ਚਾਹੀਦੀ ਆ, ਉਹਨਾਂ ਨੂੰ ਤੇਲ ਚਾਹੀਦੀ ਆ। ਉਹਨਾਂ ਨਾਲ ਕੰਪਨੀ ਨਾਲ ਠੇਕੇ ਦੇ ਵਿੱਚ ਹੋਇਆ ਹੋਇਆ, ਪਰ ਪਿਛਲੇ ਮਹੀਨੇ ਇਹਨਾਂ ਨੇ ਅਸੀਂ ਲੜ ਕੇ 7 ਮਹੀਨਿਆਂ ਦੀਆਂ ਸਾਬਣ ਤੇਲ ਲਈ ਹੈ, ਇੱਥੋਂ ਤੱਕ ਗਰਕ ਗਈ। ਹੁਣ ਸਾਨੂੰ ਐਂ ਲੱਗਦਾ ਹੈ ਵੀ ਇਹ ਕੰਪਨੀ ਮਨਮਰਜ਼ੀ ਜਿਹੜੀ ਕਰ ਰਹੀ ਹੈ, ਇਹ ਸੁਦੇ ਸਿੱਧ ਨਹੀਂ ਹੋ ਰਿਹਾ, ਇਹ ਉੱਪਰ ਤੱਕ ਅਧਿਕਾਰੀਆਂ ਨਾਲ ਮਿਲੀ ਭੁਗਤ ਆ।
ਸਰ, ਜੋ ਅੱਜ ਤੁਸੀਂ ਬੰਦਗੀ ਬਣਾਈ ਹੋਈ ਹੈ, ਲੋਕ ਲਗਾਇਆ ਹੋਇਆ ਹੈਗਾ, ਧਰਨਾ ਦੇ ਰੱਖਿਆ ਇੱਥੇ, ਇਹ ਕਦੋਂ ਜਾਰੀ ਰਹੇਗਾ?
ਇਹ ਜਿੰਨੀ ਦੇਰ ਤੱਕ ਇੱਥੇ ਕੋਈ ਕਿਸੇ ਗੱਲ ਦਾ ਕੋਈ ਹੱਲ ਨਹੀਂ ਨਿਕਲਦਾ, ਭਾਵੇਂ ਸਾਨੂੰ ਰਾਤ ਲੱਗ ਜੇ, ਪੂਰੀ ਲੱਗ ਜੇ, ਕੱਲ੍ਹ ਦਾ ਦਿਨ ਬੈਠਣਾ ਪੈ ਜੇ, ਉਨੀ ਦੇਰ ਤੱਕ ਇਹਨਾਂ ਨੂੰ ਛੱਡਾਂਗੇ ਨਹੀਂ।
ਅੱਛਾ, ਅਧਿਕਾਰੀ ਨੂੰ ਇੱਥੇ ਰੱਖੋਗੇ ਫਿਰ?
ਸਮੇਤ ਅਧਿਕਾਰੀ, ਕੰਪਨੀ ਦੇ ਅਧਿਕਾਰੀਆਂ ਨੂੰ ਵੀ, ਉਹ ਵੀ ਅੰਦਰ ਅਸੀਂ ਰੱਖਾਂਗੇ।
ਉਹ ਵੀ ਅੰਦਰ ਨੇ? ਜੀ ਬਿਲਕੁਲ, ਇਹ ਸਨ ਸਾਡੇ ਨਾਲ ਆਗੂ ਜਿਨ੍ਹਾਂ ਨੇ ਦੱਸਿਆ ਹੈ ਕਿ ਕੰਪਨੀ ਦੇ ਅਧਿਕਾਰੀ ਅਤੇ ਸੀਵਰੇਜ ਬੋਰਡ ਦੇ ਉੱਚ ਅਧਿਕਾਰੀ, ਜਿਸ ਤਰ੍ਹਾਂ ਕਿ ਐਕਸ਼ਨ ਸਾਹਿਬ ਹੋ ਗਏ, ਉਹਨਾਂ ਦੇ ਨਾਲ ਸਟਾਫ ਹੋ ਗਿਆ, ਉਹਨਾਂ ਨੂੰ ਵੀ ਇੱਥੇ ਹੀ ਬੰਧਕ ਬਣਾਇਆ ਗਿਆ ਹੈ ਤੇ ਲੋਕ ਲਗਾ ਦਿੱਤਾ ਹੈਗਾ ਦਰਵਾਜ਼ੇ ਦੋਨਾਂ ਨੂੰ, ਕਿਸੇ ਨੂੰ ਵੀ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ, ਕਿਉਂਕਿ ਇਹਨਾਂ ਦੀ ਮੰਗ ਹੈ ਕਿ ਸਾਨੂੰ ਕੋਈ ਲਿਖਤੀ ਕੋਈ ਪ੍ਰੂਫ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਭਰੋਸਾ ਹੋਵੇ। ਕੋਈ ਗੱਲਾਂ ਬਾਤਾਂ ਨਾਲ ਤਾਂ ਕਈ ਵਾਰ ਇਹਨਾਂ ਨੇ ਧਰਨੇ ਲਗਾਏ ਨੇ, ਪੁਲਿਸ ਅਧਿਕਾਰੀ ਆ ਕੇ ਉਠਾ ਦਿੰਦੇ ਨੇ, ਲੇਕਿਨ ਉਸ ਤੋਂ ਬਾਅਦ ਹਾਲਾਤ ਉਵੇਂ ਦੇ ਉਵੇਂ ਹੋ ਜਾਂਦੇ ਨੇ। ਤੇ ਹੁਣ ਇਹਨਾਂ ਦਾ ਕਹਿਣਾ ਕਿ ਜਦ ਤੱਕ ਇਹਨਾਂ ਦੇ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹਨਾਂ ਵੱਲੋਂ ਅੱਜ ਦਾ ਇਹ ਧਰਨਾ ਜੋ ਅੱਜ ਲੋਕ ਲਗਾਇਆ ਗਿਆ, ਅਧਿਕਾਰੀ ਨੂੰ ਬੰਦੀ ਬਣਾਇਆ ਗਿਆ, ਇਸੇ ਤਰ੍ਹਾਂ ਜਾਰੀ ਰਹੇਗਾ। Sangrur ਤੋਂ ਗੁਰਵਿੰਦਰ ਸਿੰਘ, Great Punjab TV.